ਸਿੰਘ ਸਿੱਧੂ ਸੀਪੀ ਸਾਹਿਬ ਤੇ ਡੀਸੀ ਸਾਹਿਬ ਨੂੰ ਇੱਕ ਸਪੈਸ਼ਲ ਦੱਸਣ ਲੱਗਾ ਵੀ ਸੀਪੀ ਸਾਹਿਬ, ਇੱਕ 2914 ਵੇਰਕਾ ਪਲਾਂਟ ਦੀ ਜਿਹੜੀ ਪਨੀਰ ਲੈ ਕੇ ਗੱਡੀ ਜਾਂਦੀ ਸੀ ਜਲੰਧਰ ਤੋਂ ਲੁਧਿਆਣੇ ਨੂੰ, ਉਹ ਗੰਨੇ ਪਿੰਡ ਫੜੀ ਗਈ ਸੀ। ਉਹ ਕਿਸ ਸਾਜ਼ਬਾਜ਼ ਥਰੂ ਛੱਡੀ, ਇਹ ਤੁਹਾਡੀ ਇਨਵੈਸਟੀਗੇਸ਼ਨ ਦਾ ਵਿਸ਼ਾ ਆ, ਕਿਉਂਕਿ ਜਦੋਂ ਖਾਕੀ ਆਪਣੇ ਜੂਨੀਅਰ ਨੂੰ ਬਚਾਉਣ ਲੱਗ ਪਵੇ ਤਾਂ ਖਾਕੀ ਫਿਰ ਖਾਕੀ ਨਹੀਂ ਰਹਿੰਦੀ, ਉਹ ਦਾਗੀ ਹੋ ਜਾਂਦੀ ਆ। ਇਸ ਕਰਕੇ ਤੁਸੀਂ ਆਪਣੇ 2914 ਗੰਨਾ ਪਿੰਡ ਵੇਰਕਾ ਮਿਲ ਪਲਾਂਟ ਦੀ ਗੱਡੀ ਜਿਹੜੀ ਫੜੀ ਗਈ ਸੀ ਪਨੀਰ ਵਾਲੀ, ਉਸ ਗੱਡੀ ਵਾਲਾ ਡਰਾਈਵਰ ਨੇ ਚਿੱਟਾ ਪੀਤਾ, ਚਿੱਟਾ ਫੜਿਆ, ਚਿੱਟਾ ਛੱਡ ਕੇ ਭੱਜਿਆ, ਗੱਡੀ ਛੱਡ ਕੇ ਭੱਜਿਆ। ਉਹ ਜਾਂਚ ਦਾ ਵਿਸ਼ਾ ਤੁਹਾਡਾ ਆ, ਸਾਡਾ ਨਹੀਂ। ਗੱਡੀ ਨੰਬਰ 2914 ਪਨੀਰ ਲੈ ਕੇ ਗਈ ਸੀ ਵੇਰਕਾ ਤੋਂ ਲੁਧਿਆਣੇ ਨੂੰ, ਫੜੀ ਗਈ ਸੀ ਗੰਨੇ ਪਿੰਡ। ਦੂਸਰੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਸੀਪੀ ਸਾਹਿਬ, ਮੈਨੂੰ ਇਹ ਦੱਸੋ ਵੀ ਤੁਹਾਡੀ ਜਿਹੜੀ ਵਰਦੀ ਆ, ਵਰਦੀ ਪਾ ਕੇ ਹਾਈ ਕੋਰਟ ਵੀ ਮੰਨਦਾ, ਸੁਪਰੀਮ ਕੋਰਟ ਵੀ ਮੰਨਦਾ ਰਜਿਸਟਰਡ ਲੈਟਰ ਨੂੰ, ਤੇ ਤੁਹਾਡੇ ਬੰਦੇ ਕਿਉਂ ਰਜਿਸਟਰਡ ਲੈਟਰ ਮੋੜਦੇ ਨੇ ਜੀ? ਕੀ ਉਹ ਗੁਨਾਹ ਨਹੀਂ? ਜਾਂ ਤਾਂ ਉਹਨਾਂ ਦੇ ਖਿਲਾਫ ਪਰਚਾ ਕਰੋ, ਨਹੀਂ ਮੈਨੂੰ ਹਾਈ ਕੋਰਟ ਤੋਂ ਜਾਂ ਲੋਕਲ ਕੋਰਟ ਤੋਂ ਪਰਚਾ ਕਰਾਉਣਾ ਪਊਗਾ ਉਹਨਾਂ ਦੇ ਖਿਲਾਫ। ਇਸ ਕਰਕੇ ਮੇਰੀ ਬੇਨਤੀ ਆ ਵੀ ਜਿਹੜਾ ਵੀ ਮੁਲਾਜ਼ਮ ਚਿੱਠੀ ਰਜਿਸਟਰਡ ਮੋੜਦਾ, ਉਹ ਗੁਨਾਹਗਾਰ ਆ, ਉਹਦੇ ਖਿਲਾਫ FIR ਦਰਜ ਕਰਕੇ ਉਹਨੂੰ ਟਰਮੀਨੇਟ ਕੀਤਾ ਜਾਵੇ, ਕਿਉਂਕਿ ਉਹ ਤੁਹਾਡੀ ਵਰਦੀ ਦੀ ਆੜ 'ਚ ਕਰਦਾ ਪਿਆ। ਦੂਸਰੀ ਡੀਸੀ ਸਾਹਿਬ, ਤੁਹਾਨੂੰ ਕਹਿ ਦੇਣਾ ਚਾਹੁੰਦਾ ਭਈ ਤੁਹਾਡੇ ਫਿਲੌਰ ਦੇ ਤਹਿਸੀਲ ਦੇ ਵਿੱਚ ਮੇਰੇ ਤੋਂ 10,000 ਰੁਪਈਆ ਲਿਆ ਸੀ ਔਰ ਜਿਹਦਾ ਐਫੀਡੇਵਿਟ ਮੈਂ SDM ਨੂੰ ਦੇ ਦਿੱਤਾ। 2 ਸਾਲ ਤੋਂ ਐਫੀਡੇਵਿਟ ਬੰਦ ਪਿਆ ਔਰ ਕਿਸੇ ਨੇ ਇਨਕੁਆਇਰੀ ਨਹੀਂ ਕੀਤੀ। ਜੋਧਵੀਰ ਸਿੰਘ ਨੇ ਪੈਸੇ ਲਏ ਸੀ, ਤਹਿਸੀਲਦਾਰ ਨੇ ਮੇਰੇ ਤੋਂ ਲਏ ਸੀ ਤੇ ਜੋਧਵੀਰ ਦੇ ਹੱਥੀਂ ਲਏ ਸੀ, ਉਹ ਵੀ ਤੁਹਾਡਾ ਮੁਲਾਜ਼ਮ ਆ। ਦੂਸਰਾ, ਤੁਸੀਂ ਮੇਰੇ ਲਾਇਸੈਂਸ ਨਹੀਂ ਦਿੰਦੇ। ਅਗਰ ਮੇਰੀ ਮੌਤ ਹੋ ਗਈ ਤਾਂ ਜਿੱਥੇ ਪੁਲਿਸ ਰਗੜੀ ਜਾਣੀ ਆ, ਉੱਥੇ ਤੁਹਾਡਾ ਵੀ ਨਾਮ ਵਿੱਚ ਆਉਣਾ। ਇੰਨਾ ਕਹਿੰਦਾ ਖਿਮਾ ਦਾ ਜਾਚਕ।